ਉਹ ਅਸੀਂ ਨਾ ਮਜੀਠੀਆ ਸਾਹਿਬ ਡਰਨ, ਨਾ ਅਕਾਲੀ ਡਰਨ, ਇਹਨਾਂ ਦਾ ਸਾਲ ਕੁ ਰਹਿ ਗਿਆ, ਇਹਨਾਂ ਨੂੰ ਕਿਸੇ ਨੇ ਪੰਜਾਬ 'ਚ ਰਹਿਣ ਨਹੀਂ ਦੇਣਾ। ਕੇਜਰੀਵਾਲ ਸਹੀ ਮਾਇਨੇ ਤੇ ਹੁਣ ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ। ਐਡਾ ਵੱਡਾ ਪੰਜਾਬ ਨਾਲ ਲੁੱਟ ਤੇ ਕਸੁੱਟ ਕਰ ਰਹੇ ਆ ਤੇ ਧੱਕਾ ਕਰ ਰਹੇ ਆ, ਮੈਨੂੰ ਲੱਗਦਾ ਇਹ ਸਾਰਾ ਹਿਸਾਬ ਦੇਣਾ ਪੈਣਾ।
ਵਾਰੰਟ ਦੀ ਮੰਗ ਕੀਤੀ ਉਹਨਾਂ ਨੇ।
ਕੀ ਨੇ?
ਪੰਜਾਬ ਸਰਕਾਰ ਸਿੱਟ ਨੇ ਨਹੀਂ ਵਾਰੰਟ ਦੀ ਮੰਗ ਕੀਤੀ ਵਿਕਰਮ ਮਜੀਠੀਆ ਦੀ। ਕੀ ਲੱਗਦਾ ਸਰਕਾਰ ਕਿਵੇਂ?
ਦੇਖੋ, 10 ਸਾਲ ਹੋ ਗਏ, ਪੰਜ ਸਿੱਟਾਂ ਬਣ ਗਈਆਂ, ਨਿਸ਼ਾਨਾ ਇੱਕੋ ਇੱਕ ਹੈ, ਵੈਂਡੇਟਾ politics ਜਾਣ ਕੇ। ਉਹ ਅਸੀਂ ਨਾ ਮਜੀਠੀਆ ਸਾਹਿਬ ਡਰਨ, ਨਾ ਅਕਾਲੀ ਡਰਨ, ਇਹਨਾਂ ਦਾ ਸਾਲ ਕੁ ਰਹਿ ਗਿਆ, ਇਹਨਾਂ ਨੂੰ ਕਿਸੇ ਨੇ ਪੰਜਾਬ 'ਚ ਰਹਿਣ ਨਹੀਂ ਦੇਣਾ।
ਕੇਜਰੀਵਾਲ ਦਾ ਕੀ ਰੋਲ?
ਚਲੋ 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 ਚਲੋ। ਕੇਜਰੀਵਾਲ ਸਹੀ ਮਾਇਨੇ ਤੇ ਹੁਣ ਪੰਜਾਬ ਦਾ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ। ਐਡਾ ਵੱਡਾ ਪੰਜਾਬ ਨਾਲ ਲੁੱਟ ਤੇ ਕਸੁੱਟ ਕਰ ਰਹੇ ਆ ਤੇ ਧੱਕਾ ਕਰ ਰਹੇ ਆ, ਮੈਨੂੰ ਲੱਗਦਾ ਇਹ ਸਾਰਾ ਹਿਸਾਬ ਦੇਣਾ ਪੈਣਾ। ਦੇਖੋ, ਕਿਸੇ ਵੀ ਧਰਮ ਦੇ ਵਿੱਚ ਸਰਕਾਰਾਂ ਨੂੰ ਪੈਣਾ ਨਹੀਂ ਚਾਹੀਦਾ।
ਜਨਤਾ ਨੂੰ ਮਿਲਣ ਵਾਸਤੇ ਇੱਥੇ ਆਏ ਸੀਗੇ, ਸੋ ਮੈਂ ਉਹਨਾਂ ਦਾ ਜੀ ਆਇਆਂ ਆਖਦਾ ਤੇ ਲੋਕਾਂ ਨੂੰ ਅਪੀਲ ਕਰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਐਸੇ ਇਨਸਾਨ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਕੁਝ ਦਿੱਤਾ ਹੈ ਤੇ ਅੱਜ ਅਪੀਲ ਕਰਦੇ ਹਾਂ ਲੋਕਾਂ ਨੂੰ ਕਿ ਲੋਕਾਂ ਨੂੰ ਚਾਹੀਦਾ ਕਿ ਜਿਹੜੇ ਗਲਤ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਢਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਉਹਨਾਂ ਦਾ ਮੂੰਹ ਤੋੜ ਜਵਾਬ ਆ। ਇਹ ਹਲਕੇ ਦੇ ਲੋਕ ਸਾਰੇ ਇੱਥੇ ਆਏ ਨੇ। ਸੋ ਸਾਨੂੰ 5 ਮਿੰਟ ਪਹਿਲਾਂ ਪਤਾ ਲੱਗ ਗਿਆ ਸੀਗਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਆਉਣ ਦਾ ਤੇ ਲੋਕ ਤਤਪਰ ਨੇ, ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਲੀਡਰ ਮੰਨਦੇ ਨੇ ਤੇ ਉਹਨਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਾਭਾ ਫੇਰੀ ਤੇ ਆਏ ਸੀਗੇ। ਦੇਖੋ ਤੁਸੀਂ, ਸ਼ਾਰਟ ਟਾਈਮ ਦੇ ਵਿੱਚੋਂ ਨਾਭੇ ਆਏ ਨੇ, ਕਿਸ ਤਰ੍ਹਾਂ ਵੱਡੀ ਤਾਦਾਦ ਦੇ ਵਿੱਚ ਅਕਾਲੀ ਵਰਕਰਾਂ ਦਾ ਇਕੱਠ ਜਿਹੜਾ ਤੁਹਾਨੂੰ ਇੱਥੇ ਦੇਖਣ ਨੂੰ ਮਿਲਿਆ, ਕਿਉਂਕਿ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਨੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨਾਲ ਨੇ।
ਸਾਡੇ ਪ੍ਰੇਮੀ ਨੇ ਬਹੁਤ ਪੁਰਾਣੇ, ਸਾਡੇ ਨਾਲ ਪਰਿਵਾਰਕ ਰਿਸ਼ਤਾ। ਉਹਨਾਂ ਨੇ ਸਾਨੂੰ ਕਿਹਾ ਸੀ, ਮੈਂ ਤੁਹਾਡੇ ਕੋਲੇ ਬਾਬਾ ਜੀ ਆਉਣਾ ਚਾਹੁੰਦਾ, ਮੈਂ ਲੰਗਰ ਛਕਣਾ। ਮੈਂ ਕਿਹਾ ਮੋਸਟ welcome ਹੈ ਜੀ। ਤੇ ਇਸ ਕਰਕੇ ਅੱਜ ਉਹ ਪ੍ਰਸ਼ਾਦਾ ਉਰੇ ਛਕਣ ਵਾਸਤੇ, ਸਾਨੂੰ ਮਿਲਣ ਵਾਸਤੇ ਆਏ ਸੀਗੇ। ਹਾਂਜੀ।
ਕੀ ਵਿਚਾਰ ਵਟਾਂਦਰਾ ਹੋਇਆ?
ਵਿਚਾਰ ਵਟਾਂਦਰਾ ਬਸ ਪੰਥ ਦੀ ਚੜ੍ਹਦੀ ਕਲਾ ਲਈ ਇਹ ਹੋਇਆ। ਅਸੀਂ ਤਾਂ ਇੱਕੋ ਹੀ ਗੱਲ ਕਰਦੇ ਹੁੰਦੇ ਆ, ਨਹੀਂ ਤੁੱਲ RAM ਨਾਮ ਵਿਚਾਰ, ਪਰਮੇਸ਼ਰ ਦੇ ਨਾਮ ਤੋਂ ਵੱਡੀ ਕੋਈ ਵਿਚਾਰ ਨਹੀਂ।
ਵਡਾਲਾ ਸਾਹਿਬ ਦੇ ਪ੍ਰਤੀ ਵੀ ਕੱਲ ਬਿਆਨ ਦਿੱਤਾ ਵੀ ਉਹਨਾਂ ਦਾ ਅੰਮ੍ਰਿਤ ਨਹੀਂ ਛਕਿਆ।
ਹਾਂ, ਉਹ ਵਡਾਲਾ ਸਾਹਿਬ ਦੇ ਖਿਲਾਫ ਇਸ ਕਰਕੇ ਬਿਆਨ ਦਿੱਤਾ ਸੀ, ਉਹ ਕਹਿੰਦੇ ਅੰਮ੍ਰਿਤ ਮੈਂ ਛਕਾਂ ਨਾ ਛਕਾਂ, ਇਹ ਤਾਂ ਮੇਰੀ ਪਰਸਨਲ ਮਰਜ਼ੀ ਹੈ। ਪਰਸਨਲ ਨਹੀਂ ਹੈ ਇਹ, ਇਹ ਗੁਰੂ ਦਾ ਹੁਕਮ ਹੈ। ਪ੍ਰਥਮ ਰਹਿਤ ਜੈ ਜਾਣ ਖੰਡੇ ਕੀ ਪਹੁਲ ਛਕੈ ਸੋਈ ਸਿੰਘ ਪ੍ਰਧਾਨ ਅਵਰ ਪਹੁਲ ਜੋ ਨਾ ਲੇ। ਸਾਨੂੰ ਬੜਾ ਪਿੰਚ ਕਰੀ ਇਹ ਗੱਲ ਵੀ ਅੰਮ੍ਰਿਤ ਛਕਿਆ ਚਾਹੇ ਮੇਰਾ ਨਹੀਂ ਛਕਿਆ, ਉਹ ਮੈਂ ਪੂਰਨ ਗੁਰਸਿੱਖ ਹਾਂ। ਪੂਰਨ ਗੁਰਸਿੱਖ ਤਾਂ ਆਪਣੇ ਆਪ ਨੂੰ ਭਾਈ ਮਣੀ ਸਿੰਘ ਨੇ ਵੀ ਨਹੀਂ ਕਹਾਇਆ।